ਇਸੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵ ਹੋ ਚੋਰੀ ਹੋਤੀਆਂ ਵਰਤਾਂ ਹੋ ਰਹੀਆਂ ਸੀ ਜਿੰਦਰਾ ਹਸਪੀਟਲ ਤੇ ਤੇ ਰੀਲਾ ਭਵਨ ਦੇ ਇਲਾਕੇ ਵਿੱਚ ਜਿਸ ਸਬੰਧ ਵਿੱਚ ਸਪੈਸ਼ਲ ਟੀਮ ਪੁਲਿਸ ਜੋ ਕਿ ਸਸਤੀਫਾ ਟੈਕਨੋਲੋਜੀ ਦੇ 938 ਇੱਕ ਬਣਾਈ ਗਈ ਸੀ ਜਿਸ ਨੇ ਅਗੇ ਐਕਟ ਕਰਦੇ ਹੋਏ ਚਾਰ ਚਮਾਦੜ ਤੋਂ ਅਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨਹੀਂ ਉਹ ਫਿਰ ਜਮਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਬੰਦਰ ਦੀ ਗੈਂਗ ਹੈ ਇਸ ਤੂ ਮੈਂਬਰੀ ਗਿਆ ਹੈਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਦੇ ਨਾਮ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵਾਂ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਕਕਰੂ ਦਿੱਤੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ SLAF ਇੱਕ ਗੁਜਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦੱਸ ਕਿ ਵੇ ਲਾਊਟ ਤੇ ਆਏ ਹੋਏ ਨੇ ਕਿ ਇਹਨਾਂ ਨੂੰ 400 ਦਾ ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੱਖਿਆ ਸੀ ਪਾਪੂ ਕੀਤਾ ਉਸ ਤੋਂ ਬਾਅਦ ਦਰਾਂ ਨੇ ਸਟਾਈਲ ਪ੍ਰੋਜੈਕਟ ਤੇਰੀ ਵੀ ਅਸਲੀ ਕੋਰਟ ਤੇ ਅਸੀਂ ਸ਼ੁਰੂ ਕਰ ਗਏ 6 ਮੋਟਰਸਾਈਕਲ 6 ਵਿਕਲਪਾਂ ਦੀ ਬੋਲ ਇੱਕ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਕਿਹੜੇ ਚ ਇਹ ਚਾਰ ਟੈਕਟਿਵ ਟੈਕਟਿਵਨ ਅਤੇ 10 ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮੰਡ ਜਗ ਮੰਡ ਜੋਗਦਾਲ ਤੋਂ ਪੇਸ਼ ਕਰਕੇ ਰਿਮਾਂਡ حاصل ਕੀਤਾ ਗਿਆ ਤੇ ਤਰ੍ਹਾਂ ਨਿਰਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛ ਗਿਛੋ ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਕਿੱਥੋਂ ਇਹਨਾਂ ਨੂੰ ਇੰਡਪੀਡ ਭੜਕੇ ਵਾਲੀ ਜਗ੍ਹਾ ਦੀ ਲਾ ਪਵਨ ਮਾਰਕੀਟ ਸੋਹਰਾ ਹਸਪੀਟਲ ਜਾਣਾ ਭੀੜ ਭਰਿਆ ਜਗਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਇਹ ਮੋਟਰਸਾਈਕਲ ਚੋਰ ਸਰੇ ਪਾਰਟਸ ਨੂੰ ਬੇਦੇਸੀਗੇ ਕੱਟ ਕੇ ਆ ਇਹ ਇਹ ਅੱਜੇ ਵੀ ਜਿਹੜੀ ਮੋਟਰਸਪ੍ਰਿੰਟ ਇਹਨਾਂ ਦੇ ਮੋਟਰਸਾਈਕਲ ਦੇ ਪਾਰਟਸ ਨੂੰ ਦੋਸ਼ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਦੀ ਹਜੇ ਕੁਝ ਕਿਸ ਤੋਂ ਬਾਹਰ ਨਹੀਂ ਸਰ ਗੱਲ ਕਰਨੇ ਕਿ ਗ੍ਰੋ ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੇ ਆ ਜਾਂ ਕਿੱਥੇ ਇਹਨਾਂ ਸਿਸਟਮ ਇਹ ਵੀ ਡਿਟੇਲਡ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਤੋਂ ਬਾਹਰ ਨਹੀਂ ਪਤਾ ਕਿਉਂਕਿ ਇਹ ਪਹਿਲਾਂ ਹੀ ਜੇਲ੍ਹ ਚ ਰਹਿੰਦੇ ਨੇ ਜੇਲ੍ਹ ਚ ਫਿਰ ਉਹ ਕੇ ਗੈਂਗਮਾਲੇ ਦੇ ਨੇ ਇਸਰਲ ਕਰਕੇ ਫਿਰ ਵਾਰਤਤ ਕਰਦੇ ਨੇ 15 69 ਜਿਵੇਂ ਕੋਲ ਸੁਭਾ ਕਰ ਚੱਲ ਗਿਆ ਉਹ ਦੋ ਜੀ ਸਾਹਿਬ ਪਹਿਲਾਂ ਵੀ ਮਾਡਲ ਟਾਉਨ ਤੇ ਜਨਰਲ ਸੁਖਾਲ ਦੇ ਇਲਾਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ ਉਹਦੇ ਤਾਰ ਹਰਿਆਣੇ ਨਾਲ ਜੁੜਦੇ ਸੀ ਕਿਸੇ ਨਾ ਕਿਤੇ ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇੱਥੇ ਕੰਮ ਕਰਦੇ ਹੋਣ ਪਰ ਇਹ ਪਰ ਡਿਟੇਲ ਦੇ ਨਾਲ ਦੀ ਪੁੱਛ ਕਿਛ ਕੋਈ ਗੱਲ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਜੀ ਕੋਈ ਕਿਨਸਾ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋ ਗਈ ਇਹਨਾਂ ਦੀ ਉਸ ਕੋਲ ਨਹੀਂ ਬਣਾ। ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਟਰਸਾਈਕਲ ਬਨਾਮਤ ਹੁੰਦੇ ਨੇ ਧਾਰਵਾ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਗਿਆ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਇਹ ਗਰੋਪ ਹੋ ਜਾਂਦੇ ਨੇ ਇਹ 112 ਤੋਂ 113 ਧਾਰਾ ਹੁ ਨਵੇਂ ਵੀ ਐਨ ਐਸ ਚਾਹੀਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਨ ਦਾ ਪਾਰਟ ਨੇ ਤੇ ਜ਼ਿਆਦਾ ਤੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸਕਤਕ ਤੋਂ ਸਕਦੇ ਨਾ ਦੇਖ ਲਾਉਤੋਂ ਨੂੰ ਨਿਗਰਭੀ ਕਿਤੇ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਮਾਨਤ ਨਾ ਹੋ ਸਕੇ ਜਿਵੇਂ ਜਨਤਾ ਨੂੰ ਜਿਹੜੇ ਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰਿਕਾਸ਼ਨ ਲਈ ਕਰੀਦਾ ਹੈ ਆਮ ਜਨਤਾ ਨੂੰ ਇਹ ਜਿਹੜੇ ਹੁਣ ਸੱਤ ਵਹੀਕਲ ਨੇ ਇਹ ਕੀ ਅੱਗੇ ਪੇਸ਼ ਕਰਵਾ ਰਹੇ ਆ ਆਮ ਜਨਤਾ ਦੇ ਕਿ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਦੀਉ ਕੇ ਰਹੀ ਹੈ ਉਹਨਾਂ ਦੇ ਵਹੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗ ਉੱਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਸਿਗਨਲ ਸਰਕਾਰੋਂ ਤੱਕ ਹੁਣ ਵਾਪਸ ਕਰ ਦਿੱਤੇ ਜਾਏਗੇ ਕਦੋਂ ਤੱਕ ਸਪੋਰਥ ਠੇਕੇ ਤੇ ਜਾਣਗੇ ਜਨਤਾ ਨੂੰ ਜਲਦ ਤੋਂ ਜਲਦ ਜਦੋਂ ਸਪੋਰਟ داری ਲਾਗੈ ਕਿ ਇਹਨਾਂ ਦੇ ਮਾਲਕ ਤੇ ਨਾਮ ਦੇ ਨਾਲ ਉਹਨਾਂ ਨੂੰ ਲੈ ਹਨ ਰਿਕਵਰ ਕਿ ਤੁਹਾਨੂੰ ਲੈ ਜੀ ਇਹ ਮੋਟਰਸਾਈਕਲ ਮੋਟਰਸਾਈਕਲ ਹੀ ਇਹ ਸਿਵਲ ਐਂਡ ਰੀਨਿਊ ਦੇ ਪਿਛਲੇ ਪਾਸੇ ਚੌਕ ਨੂੰ ਫੜ ਲਿਆ ਡਿਪਟੀ ਸਾਹਿਬ ਇੱਕ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਤੇ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਵਾਹਨਾਂ ਨੂੰ ਪੀਸੀਆਰ ਤਾਂ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਬਟ ਕਈ ਵਾਰੀ ਵੀਆਪੀ ਡਿਊਟੀ ਹੋ ਜਾਂ ਕਰਕੇ ਉਸ ਤਰ੍ਹਾਂ ਕਦੋਂ ਕੀ ਲੱਗਦਾ ਕਾਟਾ ਫੋਰਸ ਦੀ ਕਾਟਾ ਦੀ ਨਹੀਂ ਨਹੀਂ ਫੋਰਸ ਤਾਂ ਹੀ ਸਫੀਸ਼ੀਐਂਟ ਹੈ ਵੀਆਪੀ ਡਿਊਟੀ ਹੋਣ ਕਰਕੇ ਵੀਆਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਚੋਂ ਪੀਸੀਆਰ ਦੀ ਡਿਊਟੀ ਲੱਗ ਜਾਂਦੀ ਸਾਰੀਆਂ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕਟਾ ਮਟ ਕੇ ਵੇਚੇ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਉਹ ਸਕਰਾਪ ਵਾਲੇ ਜਿਵੇਂ ਮੈਂ ਕਹਿ ਸਕਦੇ ਹਾਂ ਕਬਾੜੀਆਂ ਨੂੰ ਵੇਚਦੇ ਸੀ ਕਿੱਥੇ ਵੇਚਦੇ ਜੀ ਕੋਈ ਸਰਪੀਸ਼ ਹੋਈ ਤੇ ਛੋਟੇ ਡੀਲਰਾਂ ਨੂੰ ਹੀ ਅੱਗੇ ਜੁਮੇ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਵਿੱਚ ਜਾਂਦੇ ਸੀ ਛੋਟੇ ਅੱਗੇ ਸਕਰਾਪ ਡੀਲਰਾਂ ਨੂੰ ਵਿੱਚ ਜਾਂਦੇ ਉਹ ਵੀ ਅਸੀਂ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਕਿੰਨੇ ਕ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਸਰਪੀਸ਼ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਕਿੱਥੇ ਉਹ ਜੁਮੇ ਮਾਡਲ ਤੋਂ ਉਹਨਾਂ ਨੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅਬਜੈਕਟਿਵ ਜਾਇ ਮਫਰੇ ਆ ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੱਸਾਂ ਠੀਕ ਹੈ ਠੀਕ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ